ਨੀ ਵੇਲੜੇ, ਤੂੰ ਸ਼ੁਰੂ ਤੋਂ ਹੀ ਚਤਰੀ ਹੈਗੀ ਸੀ ਕਿ ਇੱਥੇ ਆਣ ਕੇ ਹੋਈ ਆ?
ਮੰਮੀ, ਤੁਸੀਂ ਵੀ।
ਕੀ ਤੁਸੀਂ ਵੀ?
ਮੈਂ ਕਿਹਾ ਤੁਸੀਂ ਵੀ ਸੋਚਿਆ ਨਹੀਂ ਸ਼ਾਮ ਨੂੰ ਸਬਜ਼ੀ ਕਿਹੜੀ ਬਣਾਣੀ ਆਪਾਂ?
ਅੱਛਾ, ਵੇਖ ਲਾਂਗੇ ਕੀ ਬਣਾਉਣਾ। ਤੇਰੀ ਜ਼ਬਾਨ ਸ਼ੁਰੂ ਤੋਂ ਇਸ ਤਰ੍ਹਾਂ ਚੱਲਦੀ ਸੀ ਕਿ ਇੱਥੇ ਆ ਕੇ ਚੱਲਣ ਲੱਗੀ ਆ?
ਮੰਮੀ, ਤੁਹਾਡੀ ਵੀ।
ਕੀ ਤੁਹਾਡੀ ਵੀ?
ਮੰਮੀ, ਤੁਹਾਡੀ ਵੀ ਕੋਈ ਸਬਜ਼ੀ ਬਾਰੇ ਥਿੰਕਿੰਗ ਨਹੀਂ ਹੈ ਕਿ ਸ਼ਾਮ ਨੂੰ ਸਬਜ਼ੀ ਕਿਹੜੀ ਬਣਾਣੀ ਆ?
ਤੇਰੇ ਮਾਪਿਆਂ ਨੇ ਤੈਨੂੰ ਅਕਲ ਨਹੀਂ ਸਿਖਾਈ ਕੋਈ ਨਾ?
ਮੰਮੀ ਜੀ, ਤੁਹਾਡੇ ਵੀ।
ਕੀ ਤੁਹਾਡੇ ਵੀ?
ਮੰਮੀ ਜੀ, ਤੁਹਾਡੇ ਵੀ ਦਿਮਾਗ 'ਚ ਹੁਣ ਤੱਕ ਆਇਆ ਨਹੀਂ ਕਿ ਸ਼ਾਮ ਨੂੰ ਸਬਜ਼ੀ ਕਿਹੜੀ ਬਣਾਣੀ ਆ ਆਪਾਂ?
ਇੱਕ ਗੱਲ ਤੈਨੂੰ ਮੈਂ ਦੱਸਦਾ, ਤੈਨੂੰ ਸੈੱਟ ਮੈਂ ਕਰ ਹੀ ਦਊਂਗੀ।
ਮੰਮੀ ਜੀ, ਤੁਹਾਨੂੰ ਵੀ ਮੈਂ।
ਕੀ ਕੀ ਮੈਨੂੰ?
ਮੰਮੀ ਜੀ, ਤੁਹਾਨੂੰ ਵੀ ਮੈਂ ਦੱਸਦਾ ਕਿ ਸ਼ਾਮ ਨੂੰ ਸਬਜ਼ੀ ਮੈਂ ਤੁਹਾਡੀ ਪਸੰਦ ਦੀ ਬਣਾਉਣੀ ਆ।
ਨਹੀਂ, ਸਬਜ਼ੀ ਛੱਡ, ਤੂੰ ਕੁਝ ਹੋਰ ਕਹਿਣਾ ਚਾਹੁੰਦੀ। ਤੇਰੇ ਦਿਲ 'ਚ ਜਿਹੜੀ ਗੱਲ ਹੈਗੀ ਨਾ, ਉਹ ਕਹਿ। ਗੱਲ ਘੁਮਾ ਕੇ ਸਬਜ਼ੀ ਤੇ ਲੈ ਜਾਣ ਡਈ ਆ। ਤੇ ਤੋਂ ਮੈਂ ਨਾ ਸਾਰੀਆਂ ਗੱਲਾਂ ਕਢਾ ਲੈਣੀਆਂ। ਤੇਰੇ ਦਿਲ 'ਚ ਕੋੜ ਬੜਾ ਕੋੜ।
ਮੰਮੀ ਜੀ, ਤੁਹਾਡੇ ਵੀ ਹੱਥ 'ਚ ਜਾਦੂ ਹੀ ਆ, ਸ਼ਾਮ ਨੂੰ ਸਬਜ਼ੀ।
ਕੀ?